ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ ਬਰਾਤ ਆਉਣ ਵਾਲੀ ਸੀ ਪਰ ਇਸੇ ਵਿਚਕਾਰ ਕੁਝ ਅਜੀਬ ਘਟਨਾ ਹੋ ਗਈ ਕਿ ਸਭ ਦੇ ਹੋਸ਼ ਉੱਡ ਗਏ ਦਰਅਸਲ ਬਰਾਤ ਆਉਣ ਤੋਂ ਐਨ ਪਹਿਲਾਂ ਕੁੜੀ ਵਾਲਿਆਂ ਨੂੰ ਅਜੀਬ ਖਬਰ ਮਿਲੀ ਜਿਸ ਦੇ ਨਾਲ ਪਰਿਵਾਰ ਚ ਖੁਸ਼ੀਆਂ ਦੀ ਤਾਂ ਮਾਤਮ ਦਾ ਮਾਹੌਲ ਛਾ ਗਿਆ ਦਰਅਸਲ ਮੁੰਡਾ ਵਿਆਹ ਤੋਂ ਕੁਝ ਸਮਾਂ ਪਹਿਲਾਂ ਹੀ ਘਰ ਤੋਂ ਫਰਾਰ ਹੋ ਗਿਆ ਦੱਸਿਆ ਜਾ ਰਿਹਾ ਹੈ ਕਿ ਇਸ ਮੁੰਡੇ ਨੇ ਕਾਫੀ ਸਾਲ ਕੁੜੀ ਨੂੰ ਲਾਰਿਆਂ ਵਿੱਚ ਲਗਾ ਕੇ ਉਸ ਦੇ ਨਾਲ ਗਲਤ ਸੰਬੰਧ ਬਣਾਏ ਰੱਖੇ ਪਰ ਜਦੋਂ ਵਿਆਹ ਦਾ ਟਾਈਮ ਆਇਆ ਤਾਂ ਮੱਕੇ ਤੋ ਫਰਾਰ ਹੋ ਗਿਆ ਮੇਰੇ ਬੋਏਫ੍ਰੈਂਡ ਸੀਗਾ ਉਹਨੇ ਮੇਰੇ ਰਿਲੇਸ਼ਨ ਰਿਆ 1.5 ਸਾਲ ਉਸ ਬਾਅਦ ਉਹਨਾਂ ਨੇ ਮਮਾ ਘਰੇ ਗਏ ਸੀ ਤੇ ਉਹਨਾਂ ਨੇ ਨਾ ਕਰ ਦਿੱਤੀ ਵਿਆਹ ਲਈ ਤੇ ਫਿਰ ਮੈਂ ਸੁਸਾਇਡ ਕਰਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਸਾਡਾ ਸਟੈਂਪ পেਪਰ ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਗਾ ਫਿਰ ਮੁੱਕ ਰਿਆ ਫਿਰ ਅਸੀਂ ਦਰਖਾਸਤ ਦਿੱਤੀ ਤੇ ਹੁਣ ਫਿਰ ਸਾਰੇ ਮਰਲੇ ਪੰਚਾਇਤ ਚ ਹਾਂ ਕਰ ਦਿੰਦਾ ਹੈ ਤੇ ਬਾਅਦ ਵਿੱਚ ਉਹਨਾਂ ਨੇ ਝੂੜੀਆਂ ਪੋਵਾਈਆਂ ਤੇ ਫਿਰ ਵਿਆਹ ਕੱਲ ਸੀ ਮੇਰਾ ਤੇ ਕੱਲੋਂ ਭੱਜ ਗਿਆ ਕਿੱਥੋਂ ਦਾ ਸੀ ਮੁੰਡਾ ਮੰਦੇ ਮਕਬੂਲ ਫਰੇਤਾ ਸੀ ਕਿੰਨੀ ਦਿਨ ਹੋ ਗਈ ਤੁਹਾਡੀ ਰਿਲੇਸ਼ਨ ਚ ਕਿੰਨੀ ਦਿਨ ਹੋ ਰਿਹਾ ਸਾਡਾ ਰਿਲੇਸ਼ਨ 1.5 ਸਾਲ ਚੱਲਿਆ ਹਾਂਜੀ ਤੇ ਅੱਛਾ ਕੱਲ ਵਿਆਹ ਸੀ ਸਾਰੀਆਂ ਤਿਆਰੀਆਂ ਹੋਈਆਂ ਸੀ ਹਾਂਜੀ ਅੱਛਾ ਤੇ ਉਹ ਭੱਜ ਗਿਆ ਹਾਂਜੀ ਤੇ ਉਹਨਾਂ ਦੇ ਮਾਪੋਂ ਵੱਲੋਂ ਕੀ ਕੀ ਹੋਇਆ ਉਹਨਾਂ ਦੇ ਮਾਪਿਆਂ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ ਉਹ ਵੀ ਸਾਰੇ ਚਲੇ ਗਏ ਹੋਏ ਨੇ ਇਸ ਲਈ ਮੈਂ ਤੁਹਾਡੇ ਸਾਨੂੰ ਸਾਰੀ ਦੀ ਚਾਲ ਹੋ ਗਈ ਹੈ ਹਾਂਜੀ ਹੁਣ ਤੁਸੀਂ ਥਾਣੇ ਉਹ ਕੀ ਮੰਗ ਕੇ ਕਰਦੇ ਸੀ ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਉਹਨੂੰ ਜੇਲ੍ਹ ਹੋਵੇ ਮੁੰਡੇ ਦੀ ਉਮਰ ਕਿੰਨੀ ਸੀ 22 ਸਾਲ ਸਰ ਇਹ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਤੱਕਾ ਹੋ ਰਿਹਾ ਹੈ ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਤੇ ਹੁਣ ਨਾ ਨਹੀਂ ਚਾਹੀਦਾ ਮੁੰਡੇ ਨੇ ਉਹਦੇ ਨਾਲ ਪੂਰੇ 1.5 ਸਾਲ ਰਿਲੇਸ਼ਨ ਰੱਖੇ ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ ਤਾਂ ਕੁੜੀ ਨੇ ਸੁਸਾਈਡ ਅਟੈਂਪ ਕੀਤਾ ਸੁਸਾਈਡ ਅਟੈਂਪ ਕਰਨ ਤੋਂ ਬਾਅਦ ਮੁੰਡੇ ਨੇ ਬਾਕਾਇਦਾ ਸਟੈਂਪ ਪੇਪਰ ਤੇ ਲਿਖ ਕੇ ਦਿੱਤਾ ਕਿ ਮੈਂ ਤੇਨਾਂ ਮੈਰਿਜ ਕਰਾਂਗਾ ਉਸ ਤੋਂ ਬਾਅਦ ਫਿਰ ਮੁੱਕਰ ਗਿਆ ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਕਰਾਂਗਾ ਬਟ ਉਹ ਥਰਡ ਟਾਈਮ ਫਿਰ ਮੁੱਕਰ ਗਿਆ ਹੁਣ ਫਿਰ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਦੀ ਡੇਟ ਦਿੱਤੀ ਸੀ ਇਹਨਾਂ ਨੇ ਨਵੰਬਰ ਦੀ ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ 28 ਤਰੀਕ ਨੂੰ ਮੈਰਿਜ ਹੋਵੇਗੀ ਤੇ ਚੂੜੀਆਂ ਵੀ ਬਾਕਾਇਦਾ ਪਾ ਕੇ ਗੇਰ ਨੂੰ ਆਪ ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਏ ਇਸ ਤੋਂ ਪਹਿਲੇ ਪੁਲਿਸ ਨੇ ਕੇਸ ਬਾਰੇ ਕਪਰੇ ਕੀਤੀ ਸੀ ਤੁਸੀਂ ਹਾਂਜੀ ਇਹਨਾਂ ਨੇ ਇੱਕ ਦੋ ਵਾਰੀ ਆਏ ਕਿ ਮਤਲਬ ਇਦਾਂ ਮੁਕਰਦੇ ਪਏ ਨੇ ਵਿਆਹ ਤੋਂ ਤਾਂ ਬੱਟਨ ਦੀ ਕੁਝ ਸੁਣਵਾਈ ਨਹੀਂ ਹੋਈ ਤੇ ਸਾਰਾ ਪਰਿਵਾਰ ਹੀ ਫਰਾਰ ਹਾਂਜੀ ਸਾਰਾ ਪਰਿਵਾਰ ਹੀ ਫਰਾਰ ਫਰਾਰ ਹੈ ਗਿਆ ਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਗਵਾਚ ਗਿਆ ਨਹੀਂ ਘਰ ਵਾਲੇ ਜਿਹੜੇ ਮੁੰਡੇ ਦੇ ਮਾਪਿਓ ਇੱਥੇ ਹੈਗੇ ਕਿ ਉਹ ਵੀ ਇੱਥੇ ਨਹੀਂ ਆ ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤਾਂ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਫਰਾ ਮਤਲਬ ਗਵਾਚ ਗਿਆ ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ ਤੁਹਾਡੇ ਸਾਹਮਣੇ ਸਾਰਾ ਨੂੰ ਪਤਾ ਸਾਰੇ ਪਰਿਵਾਰ ਨੂੰ ਕਿ ਕਿੱਥੇ ਸਰ ਪਤਾ ਹੀ ਹੈ ਤਾਂ ਸਾਰੇ ਹੁਣ ਆਪ ਵੀ ਕਰਨੀ ਹੈਗੇ ਹੁਣ ਤੁਸੀਂ ਇੱਥੇ ਪੁਲਿਸ ਕਿਸੇ ਨੇ ਆਏ ਜੇ ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ ਪੁਲਿਸ ਸਟੇਸ਼ਨ ਵੱਲ ਅੱਜ ਸਾਡੀ ਐਸ ਐਚ ਓ ਸਾਹਿਬ ਨਾਲ ਅੱਜ ਮੀਟਿੰਗ ਨਹੀਂ ਹੋਈ ਅੱਜ ਆਪਾਂ ਪਰਚਾ ਦਰਜ ਕਰਵਾਉਣ ਆਏ ਆ ਜੇ ਉਹਨਾਂ ਨਾਲ ਬੈਠਦੇ ਆ ਗੱਲ ਕਰਦੇ ਆ ਕੀ ਕਹਿੰਦੇ ਨੇ ਫਿਰ ਦੇਖਦੇ ਆ ਜੇ ਸਾਡੀ ਸੁਣਵਾਈ ਨਹੀਂ ਹੋ ਗਈ ਤਾਂ ਆਪਾਂ ਕਾਨੂੰਨੀ ਕਾਰਵਾਈ ਅੱਗੇ ਕਰਵਾਵਾਂਗੇ ਕੁੜੀ ਕਿਤੇ ਸਾਲ ਦੀ ਕੁੜੀ ਜੀ 18 ਕੰਪਲੀਟ ਆ 19 ਇਹ ਚੱਲ ਰਿਹਾ ਹੈ ਰਨਿੰਗ ਹੈ ਮੁੰਡਾ ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ ਹਾਂਜੀ ਇਹ ਮਕੂਰੂਪੁਰੇ ਦਾ ਇਥੋਂ ਦਾ ਮਸਲਾ ਵਾ ਇੱਕ ਲੜਕੀ ਆ ਕੋਮਲ ਨਾਮ ਤੇ ਘਰ ਤੋਂ ਘੱਟ ਵੀ 1.5 ਸਾਲ ਹੋ ਗਏ ਆ ਇੱਕ ਲੜਕਾ ਉਨੇ ਇਹਨਾਂ ਨਾਲ ਸੰਬੰਧ ਬਣਾਏ ਉਸ ਤੋਂ ਬਾਅਦ ਕੋਈ ਮਤਲਬ ਵਿਆਹ ਵਰੇ ਨੇ ਕਿਹਾ ਕਿ ਮੈਂ ਵਿਆਹ ਕਰਾਣਾ ਹੈ ਇਹਨਾਂ ਨੇ ਕੋਈ ਚੂੜੀ ਫੰਕਸ਼ਨ ਰੱਖਿਆ ਉੱਥੇ ਵੀ ਆਏ ਉਹਨੂੰ ਚੂੜੀਆਂ ਵੀ ਪਾਈਆਂ ਸਾਰਾ ਕੁਝ ਕੀਤਾ ਜਿਸ ਦਿਨ ਵਿਆਹ ਹੋਣਾ ਸੀ 28 ਤਰੀਕ ਵਾਲੇ ਦਿਨ ਉਹ ਸਾਰਾ ਪਰਿਵਾਰ ਘਰੋਂ ਪਾਚ ਗਿਆ ਤੇ ਉਹ ਉਹਨਾਂ ਦੇ ਮਾਪੇ ਹੋਗੇ ਮੁੰਡੇ ਦਾ ਆ ਮਾਂ ਮਾਂ ਚਾਹੇ ਮੈਂ ਫਿਰ ਤੋਂ ਜਾਣਿਆ ਵੀ ਆਸ ਤੇ ਬੋਰਨ ਤੋਂ ਲੱਗ ਰਿਹਾ ਉਹ ਕੋਈ ਸੱਚੋ ਸਾਹਿਬ ਕਹਿੰਦੇ ਆ ਵੀ ਤੁਸੀਂ ਸਪੀ ਸਾਹਿਬ ਨੂੰ ਦਰਖਾਸਤ ਮਾਰਕ ਕਰੋ ਇਹ ਮੈਟਰ ਨੂੰ 6 ਮਹੀਨੇ ਹੋ ਗਏ ਆ ਬਸ 6 6 ਮਹੀਨੇ ਪਿਛੇ ਆ ਤੇ ਇਹਨੂੰ ਇਸ ਕਰਕੇ ਤੁਸੀਂ ਐਪਲੀਕੇਸ਼ਨ ਉੱਥੋਂ ਦਿਓਗੇ ਤੇ ਫਿਰ ਮੈਂ ਇਨਕੁਆਰੀ ਦੇ ਵਿੱਚ ਇਹਨੂੰ ਪਰਚੇ ਨੂੰ ਉਹਨਾਂ ਦੇ ਦਰਜ ਕਰੂੰਗਾ ਜਿਹੜਾ 6 ਮਹੀਨੇ ਹੋ ਗਏ ਤੁਸੀਂ ਕਹਿ ਰਹੇ ਹੋ ਕਿ ਕਿਸ ਚੀਜ਼ ਨੂੰ 6 ਮਹੀਨੇ ਹੋ ਗਏ 6 ਮਹੀਨਿਆਂ ਦਾ ਵਿਆਹ ਨੂੰ ਕਿਹਾ ਹੈ ਨਾ ਕਿ 6 ਮਹੀਨੇ ਬਾਅਦ ਵਿਆਹ ਕਰਾਂਗੇ ਵਿਆਹ ਕਰਾਂਗੇ ਹਾਂਜੀ ਠੀਕ ਹੈ ਜੀ ਟਾਈਮ ਲਿਆ ਹੈ ਵਿਆਹ ਦੀਆਂ ਫਿਰ ਅੱਜ ਸਾਰੀਆਂ ਤਿਆਰੀਆਂ ਹੋਈਆਂ ਸਾਰੀਆਂ ਤਿਆਰੀਆਂ ਕੱਲ ਹੋਈਆਂ ਤੇ ਉਹ ਘਰੋਂ ਭੱਜ ਗਿਆ ਤੇ ਕਿ ਲੱਗਦਾ ਨਹੀਂ ਕਿ ਪੁਰਸ ਵੱਲੋਂ ਮੋਕੇ ਦੇ ਪਰਚਾ ਦਰਜ ਹੋਣਾ ਚਾਹੀਦਾ ਠੀਕ ਹੈ ਹੋਣਾ ਚਾਹੀਦਾ ਇਸ ਮੌਕੇ ਤੇ ਤੇ ਫਿਰ ਕੀ ਵਜ੍ਹਾ ਕਿ ਜਿਹੜਾ ਸੀਧੀ ਸਾਹਿਬਾ ਕਹਿੰਦੇ ਕਿ ਇਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਜਿਹੜਾ ਸੀਧੀ ਸਾਹਿਬਾ ਕਰ ਮਾਰ ਕੇ ਉਹ ਨਹੀਂ ਕਹਿ ਰਹੇ ਆ ਇਹ ਬੇਈਮਾਨੀ ਆ ਕੋਈ ਨਾ ਕੋਈ ਚੱਕਰ ਹੈਗਾ ਆਪੇ ਪ੍ਰਸ਼ਾਸਨ ਦੱਸੂਗਾ ਇਹ ਗੱਲ ਦਾ ਇਹਨਾਂ ਨੂੰ ਛੱਟਣਾ ਥੋੜੀ ਅਸੀਂ ਇਹਨੂੰ ਪਰਚਾ ਦਰਜ ਕਰਾ ਕੇ ਛੱਟਣਾ ਤੇ ਜੇ ਨਹੀਂ ਪਰਚਾ ਦਰਜ ਹੁੰਦਾ ਜਿਵੇਂ ਕਿ ਨਹੀਂ ਕੋਈ ਕਾਰਵਾਈ ਕਰਦੇ ਤੇ ਤੁਹਾਡਾ ਕੀ ਤੁਸੀਂ ਕੀ ਕਲੈਕਸ਼ਨ ਕੋ ਇਹਨਾਂ ਦੇ ਬੂਹੇ ਘੜੀ ਇਹਨਾਂ ਦਾ ਪਿੱਛੇ ਆਪਾਂ ਕਰਾਂਗੇ ਤੇ ਧਰਨਾ ਲੱਗੇਗਾ ਇਹ ਕੁੜੀ ਕਰਕੇ ਮੈਂ ਦਰਖਾਸਤ ਦਿੱਤੀ ਸੀ ਠੀਕ ਹੈ ਅੱਜ ਤੋਂ 6 ਮਹੀਨੇ ਪਹਿਲੇ ਕੁੜੀ ਨੇ ਕੁਝ ਖਾ ਲਿਆ ਸੀ ਕਹੀਏ ਉਹ ਤੋਂ ਵੀ ਇਹਦੇ ਮਾਪਿਓ ਕਹਿੰਦੇ ਸੀ ਵਹੀ ਵੀ ਤੜਨਾ ਵਿਆਹ ਕਰਾਂਗੇ 6 ਮਹੀਨੇ ਟਪਾ ਗਏ ਫਿਰ 2 ਮਹੀਨੇ ਲੈ ਗਏ ਫਿਰ ਨਹੀਂ ਵਿਆਹ ਕੀਤਾ 28 ਤਰੀਕ ਦਾ ਸਭਾ ਵਾਦਾ ਕਰਕੇ ਮਹਿਲਾ ਮੰਡਲ ਆਹੀ ਉਥੇ ਲਹਾਇਆ ਵੀ ਹੈ 28 ਤਰੀਕ ਨੂੰ 28 ਤਰੀਕ ਦਾ ਹੀ ਵਿਆਹ ਕਰਾਂਗੇ 28 ਤਰੀਕ ਦੇ ਨਾਲ ਧੋਖਾ ਦੇ ਕੇ ਫਿਰ ਨਿਕਲ ਗਏ ਮਾਪਿਓ ਨਾਲ ਸਹਿਮਤ ਹੈ ਚੀਜ਼ ਜਿਹੜੇ ਇਹਨਾਂ ਦੇ ਪ੍ਰਧਾਨ ਉਹ ਸਾਨੂੰ ਧੋਖੇ ਹੀ ਰੱਖਲੇ ਸੀ ਧੋਖੇ ਰੱਖ ਕੇ ਇਹਨਾਂ ਨੂੰ ਗੁੰਮਰਾ ਕਰਕੇ ਉਹਨਾਂ ਨੇ ਇਦਾਂ ਕੀਤਾ ਸਾਡੇ ਨਾਲ ਜਰੂਰ ਪਹਿਲੇ ਸੈਮਤੀ ਹੋਈ ਹੀ ਤੇ ਜਿਹੜੇ ਉਸ ਟਾਈਮ ਤੇ ਜਿਹੜੇ ਉਹਨਾਂ ਵੱਲੋਂ ਬੰਦੇ ਪੁਰੇ ਸੀਗੇ ਉਹ ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਮਸਲੇ ਤੇ ਹੋਈ ਸੀ ਹੁਣ ਉਹ ਕਹਿੰਦੇ ਉਹ ਕਹਿ ਰਹੀ ਸਾਡੇ ਹੱਥੋਂ ਬਾਅਦ ਆਈ ਹਾਂਜੀ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਉਹ ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਨੇ ਸਾਰੀਆਂ ਹਾਂਜੀ ਸਭ ਕੁਝ ਹੋ ਸੁੱਖਾ ਤੇ ਕੀ ਹੋਇਆ ਕੀ ਆ ਮੁੰਡਾ ਰਾਤ ਅਪਕ ਜਾ ਕੇ ਕਿੱਦਾਂ ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਅੱਜ ਛੇ ਤੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ ਦੇਖੋ ਜੀ ਸਾਨੂੰ ਤੇ ਇਹ ਕਹਿੰਦੇ ਅਹੀ ਤੁਸੀਂ ਤਿਆਰੀਆਂ ਕਰੋ ਅਸੀਂ ਸਵੇਰੇ ਬਰਾਤ ਲੈ ਕੇ ਆ ਰਹੇ ਹਾਂ ਹਾਂਜੀ ਠੀਕ ਆ ਜਦੋਂ ਆਪਾਂ ਤਿਆਰੀਆਂ ਦੁਨੀਆਂ ਕੀਤੀਆਂ ਕੋਈ ਬਰਾਦਰੀ ਮੁੜ ਕੇ ਮੌਕੇ ਤੇ ਆਣ ਕੇ ਸਾਨੂੰ ਕਹਿਦਾ ਜੀ ਮੁੰਡਾ ਘਰੋਂ ਭੱਜ ਗਿਆ ਅੱਛਾ ਸੋ ਤੁਹਾਨੂੰ ਕਿੰਨੇ ਵੇ ਪਤਾ ਲੱਗਾ ਕਿ ਮੁੰਡਾ ਭੱਜ ਗਿਆ ਕਿੰਨੇ ਵਜੇ ਪਤਾ ਲੱਗਾ ਇਹ 12 ਵਜੇ ਪਤਾ ਲੱਗਾ ਜੀ ਉਹ ਆਪਾਂ ਤਿਆਰੀਆਂ ਕਰਦੇ ਵਾ ਇੱਥੇ ਤਿਆਰੀਆਂ ਹੀ ਲੱਗੀਆਂ ਸਾਨੂੰ ਪਤਾ ਨਹੀਂ 12 ਵੀ ਆਣ ਕੇ ਕਹਿ ਦਿੱਤਾ ਅਸੀਂ ਸਾਰਾ ਸਮਾਨ ਲੈਣ ਦਾ ਵਾ ਪਰ ਉਹਨੇ ਆ ਗਏ ਸਾਡੇ ਘਰ ਬੈਠੇ ਦੇ ਆ ਤੇ ਅਸੀਂ ਕੀ ਮੂੰਹ ਦਿਖਾਣਾ ਸੀ ਇਹਨਾਂ ਨੂੰ ਕਿੰਨੀ ਤਰੀਕਾ ਵਿਆਹ 28 ਦਿਨ ਕੱਲ ਦਾ ਹੀ ਹੈ ਵਿਆਹ ਅੱਛੇ ਕੱਲ ਦਾ ਵਿਆਹ ਹਾਂਜੀ ਤੇ ਹੁਣ ਥਾਣੇ ਆਇਓ ਕੀ ਮੰਗ ਮੰਗ ਇਹ ਹੀ ਆ ਸਾਨੂੰ ਸਾਫ ਦੱਸਤਾ ਜਾਵੇ ਇਹਨੇ ਤੇ ਇਹਦੇ ਪਰਚਾ ਕਰੋ ਪਰਿਵਾਰ ਸਾਰਾ ਅੰਦਰ ਤੋਂ ਕੋ ਮਾਪਿਆਂ ਨਾਲ ਹੈ ਨਾ ਸਹਿਮਤ ਅੱਛੇ ਪੂਰਾ ਪਰਿਵਾਰ ਨਾਲ ਹੈ ਹਾਂਜੀ ਹਾਂਜੀ ਕਿਉਂਕਿ ਮਾਪਿਆਂ ਨਾਲ ਜਾਇਆ ਚੂੜੀ ਫੰਕਸ਼ਨ ਕਰਕੇ ਗਿਆ ਤੇ ਮਾਪੇ ਨੂੰ ਇਹ ਨਹੀਂ ਪਤਾ ਵੀ ਮੁੰਡਾ ਰਾਤ ਕਿੱਧਰ ਭੱਜ ਗਿਆ ਕਰੋ ਮਾਪੋ ਦੇ ਹੱਥ ਹੈ ਨਾਲ ਵਿੱਚ ਜਿਹੜੇ ਪ੍ਰਧਾਨ ਉਹਨਾਂ ਦਾ ਵੀ ਇੱਥੇ ਹੱਥ ਹੈਗਾ ਜੀ ਉਹ ਗੁੰਮਰਾ ਕਰ ਰਹੇ ਹਨ ਕੀ ਇਹਨਾਂ ਦੱਸਣ ਮੁਤਾਬਕ ਲੜਕੀ ਦੀ ਦਰਖਾਸਤ ਮੁਤਾਬਕ ਦੱਸਣ ਦੇ ਨਾ ਦੋਵਾਂ ਦਾ ਫੇਅਰ ਹੀ ਕਿਤੇ ਪਹਿਲਾਂ ਬਾਅਦ ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਣੀ ਆ ਤੇ ਮੈਰਿਜ ਦਰਾਨ ਹੁਣ ਮੁੰਡਾ ਭੱਜ ਚੁੱਕਾ ਕਰੋ ਮੁੰਡਾ ਘਰੇ ਨਹੀਂ ਹੈਗਾ ਤੇ ਇਹਨਾਂ ਦਾ ਅਸੀਂ ਦਰਖਾਸਤ ਨੂੰ ਕਹਤੇ ਹਾਂ ਦੋ ਇੱਕ ਕਹੀਂ ਪਰਤਾਲ ਕਰਦੇ ਆ ਪ੍ਰੋਪਰ ਤੇ ਲੜਕੀ ਦੇਖੋ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ ਤੇ ਉਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ ਜੋ ਕਾਨੂੰਨ ਹੁੰਦਾ ਉਹਨੂੰ ਦੀ ਕਾਰਵਾਈ ਕਰਾਂਗੇ ਜੀ ਸਰ ਇਹਦਾ ਇੱਕ ਥੰਦਾ ਲੈਣ ਵਾਲਾ ਲੜਕੀ ਦਾ ਨਾਮ ਮਨਦੀਪ ਸਿੰਘ ਤੋਂ ਲੋਕਲ ਮਕਬੂਰਪੁਰ ਥਾਣੇ ਦੇ ਏਰੀਆ ਦਾ ਰਹਿਣ ਵਾਲਾ ਹਾਂਜੀ ਤੇ ਪੱਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ ਇਹ ਮੌਕੇ ਦੇ ਜਿਹੜਾ ਆਪਾਂ ਜਿਆ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਅਸਰਬ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਉਹ ਤਾਂ ਬੜੀ ਹੀ ਪੜਤਾਲ ਕਰਨਾ ਹੈ ਸਾਰਾ ਪੜਤਾਲ ਕਰਾਂਗੇ ਜੋ ਵੀ ਪੜਤਾਲ ਦੇ ਨਾਲ ਦੱਤ ਸਾਹਮਣੇ ਜਾਵਾਂਗੇ ਤਰਤੀਸ਼ ਠੀਕ ਹੈ ਕਿ ਮੁੰਡਾ ਇਹਨਾਂ ਦੇ ਦੱਸਣ ਮੁਤਾਬਕ 25-26 ਸਾਲ ਦਾ ਮੁੰਡਾ ਵਾ ਤੇ ਕੁੜੀ ਦੀ ਏਜ ਵੀ 18 ਤੋਂ ਬਾਅਦ ਹੈ ਦੋਵੇਂ ਮੇਜਰ ਨੇ ਤੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਹੈ ਉਹ ਚੱਲਿਆ ਆ